ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਪਿੰਡ ਮੁਣਕ ਜੀ।
ਮੂਨਕ। ਕਿਵੇਂ ਪਾਣੀ ਦਾ ਪੱਧਰ?
ਤੇ ਇੱਥੇ ਤੇ ਨਹੀਂ ਘਟਿਆ ਜੀ।
ਘਟਿਆ ਨਹੀਂ?
ਨਹੀਂ ਜੀ, ਇੱਥੇ ਨਹੀਂ।
ਕਿਤੋਂ ਟੁੱਟਿਆ ਤਾਂ ਨਹੀਂ?
ਨਹੀਂ, ਅਜੇ ਟੁੱਟਿਆ ਨਹੀਂਗਾ। ਇੱਕ ਦੋ ਥਾਂ ਤੇ ਬੰਨਾਂ ਤੇ ਕਮਜ਼ੋਰ ਹੈ ਜੀ।
ਕਮਜ਼ੋਰ ਨੇ।
ਹਾਂ ਜੀ, ਇੱਕ ਦੋ ਥਾਂ ਤੇ ਖੱਡਾ ਪੈ
ਤੇ ਕਿਤੇ ਖੱਡਾਂ ਪੈ ਗਈਆਂ ਛੋਟੀਆਂ ਮੋਟੀਆਂ ਜਾਂ ਹੋਰ ਆ। ਬਾਈ ਦੇਖੋ ਟਰੈਕਟਰ ਲੈ ਕੇ ਤੇ ਨਾਲ ਕਹੀਆਂ ਲੈ ਕੇ ਚੱਲੇ ਨੇਗੇ ਵੀ ਜੇ ਕੋਈ ਬੰਨ ਹੈ ਕਿਤੋਂ ਖੱਡ ਵਗੈਰਾ ਜਾਂ ਹੋਰ ਹੈ ਤਾਂ ਉਹ ਲਾ ਸਕੀਏ। ਦੇਖੋ ਕਹੀਆਂ ਨਜ਼ਰ ਆ ਰਹੀਆਂ ਨੇਗੀਆਂ, ਕਹੀਆਂ ਬੱਠਲ ਬੋਰੀਆਂ ਲੈ ਕੇ ਦੇਖ ਸਕਦੇ ਹੋ ਵੱਡੀ ਪੱਧਰ ਦੇ ਉੱਤੇ ਬੰਨ ਨੂੰ ਰੋਕਣ ਲਈ। ਆਹ ਦੇਖ ਸਕਦੇ ਹੋ, ਕਿਉਂਕਿ ਖੱਡਾਂ ਪੈ ਜਾਂਦੀਆਂ ਨੇ ਥਾਂ ਥਾਂ, ਸਾਡੀਆਂ ਮਾਤਾਵਾਂ ਬੈਠੀਆਂ ਨੇਗੀਆਂ। ਹਾਂ ਮਾਤਾ ਜੀ, ਫਿਰ ਬੰਨ ਪੂਰਨ ਦੇਖ ਸਕਦੇ ਹੋ ਕਿ ਪੂਰਾ ਗੱਡੀ ਲੱਗਦਾ ਭਰੀ ਹੋਈ ਹੈਗੀ। ਕਿੰਨੇ ਕੁੱਲ ਕਿੰਨੇ ਹੋਣੇ? ਸੌ ਹੂ?
ਹਾਂ ਜੀ,
ਸੌ ਦੇ ਲਗਭਗ ਹੋਣੇ ਆ। ਠੀਕ ਹੈ, ਦੇਖ ਸਕਦੇ ਹੋ ਜੀ ਖੱਡਾਂ ਕਹਿੰਦੇ ਪੈ ਚੁੱਕੀਆਂ ਨੇ ਬਰੀਕ ਜੀਆਂ ਬੰਨ ਤੇ। ਤੁਹਾਨੂੰ ਬੰਨ ਸਾਹਮਣੇ ਦਿਖਾਉਣੇ ਆਗੇ। ਕਿੱਥੇ ਪਈਆਂ ਨੇ ਖੱਡਾਂ? ਇੱਥੇ ਹੀ ਪਈਆਂ ਨੇ ਕਿਤੇ?
ਨਹੀਂ, ਪਿੱਛੇ ਫੁੱਲ ਤੇ ਤੇ ਮੁਣਕ ਦੀ ਹੱਦ ਤੇ ਪਈਆਂ ਨੇ ਜੀ।
ਅੱਛਾ, ਬੰਦ ਪੂਰਤੀਆਂ?
ਨਹੀਂ, ਇਹਨਾਂ ਲੇਬਰ ਲੈ ਕੇ ਚੱਲੇ ਆ ਜੀ।
ਕਿਹੜੇ ਪਾਸੇ ਦੀ ਜਾਓਗੇ?
ਪਰਲੀ ਸਾਈਡ ਤੋਂ ਜਾਵਾਂਗੇ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਵਿਖਾਉਂਦੇ ਆ ਘੱਗਰ ਦਾ ਅਸਲੀ ਰੂਪ। ਘੱਗਰ ਜਦੋਂ ਪਾਣੀ ਆਉਂਦਾ ਅਸਲ ਤਾਂ ਕਿਵੇਂ ਤਬਾਹੀ, ਕਿਵੇਂ ਪਾਣੀ ਵੱਧਦਾ ਘੱਗਰ ਦੇ ਵਿੱਚ, ਪੂਰੀ ਰਿਪੋਰਟ ਤੁਹਾਨੂੰ ਦਿਖਾਉਂਦੇ ਆਂਗੇ। ਵੀਡੀਓ ਸ਼ੇਅਰ ਵੀ ਕਰੀ ਜਾਇਓ ਤਾਂ ਜੋ ਯਾਰ ਸਾਨੂੰ ਇਹ ਚੀਜ਼ਾਂ ਬਾਰੇ ਜਾਣਕਾਰੀ ਹੋਵੇ। ਆਹ ਬੰਨ ਹੈ, ਇਹ ਬੰਨ ਲੱਗਿਆ ਹੋਇਆ ਘੱਗਰ ਦੇ, ਦੇਖ ਸਕਦੇ ਹੋ ਵਿੱਚ ਦੀ ਘੱਗਰ ਚੱਲ ਰਿਹਾ ਹੈ। ਤੇ ਆ ਜਾਓ ਜੀ, ਹੁਣ ਤੁਹਾਨੂੰ ਘੱਗਰ ਦਾ ਅਸਲ ਰੂਪ ਦਿਖਾਈਏ, ਘੱਗਰ ਕੀ ਹੈ। ਕਮੈਂਟ ਜ਼ਰੂਰ ਕਰਿਆ ਕਰੋ। ਆਹ ਆ ਗਿਆ ਜੀ ਘੱਗਰ, ਦੇਖ ਸਕਦੇ ਹੋ ਪਾਣੀ ਦੀ ਸਪੀਡ ਦੇਖੋ, ਦੇਖ ਸਕਦੇ ਹੋ ਜੀ ਤਸਵੀਰਾਂ। ਇਹ ਹੈ ਜੀ ਘੱਗਰ ਨਦੀ, ਜਿਹੜੀ ਖਨੌਰੀ, ਮੂਨਕ, ਜਾਖਲ, ਚਾਂਦਪੁਰੇ ਵਾਲੇ ਬੰਨ ਨੂੰ ਖੈਂਦੀ ਹੋਈ ਗਾਹਾਂ ਜਾਂਦੀ ਹੈ। ਲਾ ਲਓ ਇਹ ਦੋ ਸੌ ਫੁੱਟ ਚੌੜਾ ਪੁਲ ਹੈ ਇਹ, ਦੋ ਸੌ ਫੁੱਟ। ਤਸਵੀਰਾਂ ਦੇਖ ਸਕਦੇ ਹੋ, ਦੋ ਸੌ ਫੁੱਟ ਚੌੜਾਈ ਹੈ ਇਹਦੀ। ਗੱਲਬਾਤ ਵੀ ਕਰਾਂਗੇ, ਅੱਗੇ ਕਿਸਾਨ ਵੀ ਖੜੇ ਨੇ। ਪਰ ਜਿਹੜਾ ਪਾਣੀ ਹੈ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ ਤੇ ਪਾਣੀ ਵੱਧ ਵੀ ਰਿਹਾ ਹੈ, ਉਹ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ ਸਾਰੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਪਾਣੀ ਦੇਖੋ ਜੀ ਕਿਹੜੇ ਹਿਸਾਬ ਨਾਲ, ਕਿੰਨੀ ਤੇਜ਼ੀ ਨਾਲ ਪਾਣੀ ਅੱਗੇ ਵਧ ਰਿਹਾ ਹੈਗਾ। ਤਸਵੀਰਾਂ ਦੇਖੋ ਤੇ ਗੱਲਬਾਤ ਵੀ ਕਰਦੇ ਹਾਂ। ਅੱਗੇ ਕਿਸਾਨ ਭਰਾ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹਾਂਜੀ, ਕਿਹੜਾ ਪਿੰਡ ਹੈ ਜੀ?
ਵੀਰੇ ਵਾਲਾ ਜੀ।
ਵੀਰੇ ਵਾਲਾ। ਪਿਛਲੀ ਵਾਰੀ ਤਾਂ ਡੁੱਬ ਗਿਆ ਸੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਫਿਰ ਦੇਖਣ ਆਏ ਹੋ?
ਹਾਂਜੀ ਹਾਂਜੀ, ਦੇਖਣਾ ਜੀ।
ਕਿਵੇਂ ਪਾਣੀ ਵਧਿਆ ਘਟਿਆ ਕਿਵੇਂ?
ਵਧਿਆ ਜੀ, ਵਧਿਆ ਅੱਗੇ ਨਾਲੋਂ ਵਧ ਗਿਆ।
ਵੱਧ ਗਿਆ, ਖਤਰੇ ਵਾਲੀ ਗੱਲ ਹੈ।
ਖਤਰੇ ਵਾਲੀ ਹੋ- ਹੁੰਦੀ ਜਾਂਦੀ ਜੀ।
ਹਾਂ, ਝੋਨਾ ਜੇ ਕਹਦੀ ਆਪਣਾ ਉੱਤੇ ਆਇਆ ਪਿਆ ਹੈਗਾ, ਗੱਭੇ ਆਇਆ ਪਿਆ,
ਗੱਭੇ ਆਇਆ ਪਿਆ ਜੀ, ਬਣਿਆ ਪਿਆ ਝੋਨਾ ਤਾਂ ਹੁਣ।
ਬਣਿਆ ਪਿਆ।
ਹਾਂਜੀ।
ਪਿਛਲੀ ਵਾਰੀ ਬਹੁਤ ਨੁਕਸਾਨ ਖਾਧਾ ਜੀ।
ਬੜਾ ਜੀ ਬੜਾ।
ਕਿਉਂ ਜੀ, ਆਪਣਾ ਪਿੰਡ ਜੀ ਬਾਈ?
ਬਾਦਲਗੜ੍ਹ ਜੀ।
ਬਾਦਲਗੜ੍ਹ, ਉੱਥੇ ਵੀ ਪਿਛਲੀ ਵਾਰੀ ਹਨਾ ਬਾਈ?
ਹਾਂਜੀ।
ਉਰੇ ਹੀ ਰਹਿ, ਇੱਧਰ ਇੱਧਰ ਰਹੇ, ਇਹ ਤੋਂ ਇੱਧਰ ਰਹੇ। ਕਈ ਵਾਰੀ ਆਪਾਂ ਗੱਲਾਂ ਗੱਲਾਂ 'ਚ ਹੋ ਜਾਂਦੇ ਆ। ਫਿਰ ਕਿਵੇਂ ਲੱਗਦਾ ਹੈਗਾ ਪਾਣੀ ਵਧਿਆ ਹੈ ਨਾ?
ਪਾਣੀ ਤਾਂ ਵਧਿਆ ਜੀ।
ਝੋਨੇ ਗੱਬੇ ਨਿਸਰਨ ਤੇ ਆਏ ਪਏ ਨੇ, ਖਰਚੇ ਸਾਰੇ ਹੋਏ ਪਏ ਨੇ।
ਹਾਂ, ਨਿਸਰਨ ਤੇ ਆਏ ਜੀ। ਹਾਂਜੀ।
ਦੇਖ ਸਕਦੇ ਹੋ ਦੋਸਤੋ। ਕਿਉਂ ਬਾਈ?
ਮੀਂਹ ਰੁਪਏ ਪਤਾ ਪੂਰਾ ਕਰੀ ਬੈਠੇ ਹੁਣ।
ਹੂੰ, ਬਿਲਕੁਲ। ਦੇਖ ਸਕਦੇ ਹੋ ਜੀ, ਵੀਰੇ ਵਾਲੇ ਤੋਂ, ਬਾਦਲਗੜ੍ਹ ਤੋਂ ਡੋਡੋ ਨੌ ਬਾਈ ਆਏ ਨੇ। ਕਿਉਂ ਬਾਈ ਜੀ, ਨੁਕਸਾਨ ਹੈ ਜੇ ਵੱਧਦਾ ਪਾਣੀ?
ਹਾਂਜੀ ਹਾਂਜੀ।
ਨੁਕਸਾਨ ਹੈ ਨਾ? ਬਿਲਕੁਲ।
ਹਾਂਜੀ।
ਦੇਖ ਸਕਦੇ ਹੋ ਜੀ, ਕਿਸਾਨ ਪਹਿਲਾਂ ਕੂਲਰੀਆਂ ਤੋਂ ਵੀ ਆਏ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਉਹ ਵੀ ਦੇਖ ਕੇ ਗਏ ਨੇ ਤੇ ਉਹਨਾਂ ਨੇ ਆਹ ਡਾਣੇ ਵੀ ਕੱਢੇ ਨੇ ਵਿੱਚੋਂ, ਜੇ ਜੇਸੀਬੀ ਪੋਪ ਲੈਣ ਨਾਲ ਆਹ ਕੱਢ ਕੇ ਗਏ ਨੇ। ਫਸੇ ਪਏ ਸੀ ਵਿੱਚੋਂ, ਦੋ ਤਿੰਨ ਗੇਟ ਬੰਦ ਕਰੇ ਪਏ ਸੀਗੇ। ਪਰ ਹਾਲਾਤ ਨੇ ਜਿਹੜੇ ਬਹੁਤ ਨਾਜ਼ੁਕ ਬਣੇ ਹੋਏ ਨੇ ਜੇ ਕਹਿ ਦਈਏ। ਆਹ ਦੇਖੋ, ਬਹੁਤ ਜ਼ਿਆਦਾ ਤੇਜ਼ੀ ਨਾਲ ਪਾਣੀ, ਬਹੁਤ ਜ਼ਿਆਦਾ ਤੇਜ਼ੀ ਨਾਲ ਪਾਣੀ ਆ ਰਿਹਾ ਹੈ।
ਅਰੇ ਹੁਣ ਜਾਂਦੇ ਆ ਬਾਹਰ ਉਹਨਾਂ ਗੱਲ ਹੋ ਰਹੀ ਇੱਥੇ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਕਾਨਗੜ੍ਹ ਆ ਸਰ।
ਕਾਨਗੜ੍ਹ। ਕਿਵੇਂ ਆਏ ਹੋ ਫਿਰ?
ਇਹ ਪਾਣੀ ਦੇਖਣ ਆਏ ਸੀ ਜੀ, ਮੱਲਾ ਪਾਣੀ ਚੜ੍ਹਨ ਲੱਗ ਰਿਹਾ ਜੀ ਕਹਿੰਦੇ ਸਵੇਰ ਦਾ ਕਹਿੰਦੇ।
ਚੜਨ ਲੱਗ ਰਿਹਾ ਪਾਣੀ। ਤੁਹਾਡੇ ਹੀ ਬਾਗੇ ਦੀ ਪਿਛਲੀ ਵਾਰੀ?
ਪਿਛਲੀ ਵਾਰ ਹਾਂ, ਸਾਡੇ ਅੱਗੇ ਖੇਤਾਂ 'ਚ ਮਰ ਗਏ ਪੰਜ ਚਾਰ ਸੌ ਕਿੱਲਾ ਸਾਡੇ ਜੀ।
ਪੰਜ ਚਾਰ ਸੌ ਕਿੱਲਾ ਮਰ ਗਿਆ ਸੀ।
ਹਾਂਜੀ, ਮਰ ਗਏ ਸਾਡੇ ਜੀ।
ਫਿਰ ਇਸੇ ਕਰਕੇ ਦੇਖਣ ਆਏ ਹੋ ਮੌਕੇ ਦਾ ਹੈ ਵੀ?
ਦੇਖਣ ਆਏ, ਕੱਲ ਵੀ ਆਏ ਸੀ, ਅੱਜ ਵੀ ਆਏ ਦੇਖਣ ਜੀ।
ਕੱਲ ਵੀ ਆਏ ਸੀ, ਅੱਜ ਵੀ।
ਹਾਂਜੀ ਹਾਂਜੀ ਹਾਂਜੀ।
ਦੇਖ ਸਕਦੇ ਹੋ ਵੀ ਕਿਸਾਨ ਯਾਰ ਇੱਕ
ਬਹੁਤ ਮੁਸ਼ਕਲ ਹੈ ਜੀ, ਬਹੁਤ ਔਖਾ ਹੋ ਜਾਂਦਾ ਜੀ।
ਬਹੁਤ ਔਖਾ ਹੋ ਜਾਂਦਾ ਹੈ, ਫਸਲ ਮਰ ਜਾਂਦੀ ਹੈ।
ਫਸਲ ਮਰ ਜਾਂਦੀ ਹੈ।
ਕਿਸਾਨ ਕੱਲਾ ਕੱਲਾ ਹਰੇਕ ਪਿੰਡਾਂ ਚੋਂ ਆਲੇ ਦੁਆਲੇ ਸਵੇਰ ਦੇ ਆਏ ਹੋਏ ਨੇ। ਪਰਲੀ ਸਾਈਡ ਦੇਖ ਸਕਦੇ ਹੋ,
ਕੱਢਤੇ ਸਵੇਰੇ ਮੋੜੇ 'ਚ ਅੱਜ, ਜੇ ਮੋੜੇ 'ਚ ਨਾ ਕੱਢਦੇ ਪਾਣੀ ਪਿੱਛੇ ਬਹੁਤ ਡਾਫ ਲੱਗ ਜਾਂਦੇ ਜ਼ਿਆਦਾ ਜਾ ਕੇ, ਟੁੱਟਣ ਲੱਗ ਜਾਂਦਾ ਪਾਣੀ।
ਜ਼ਿਆਦੇ ਲੱਗ ਜਾਂਦੀ, ਟੁੱਟਣ ਲੱਗ ਜਾਂਦਾ, ਦੇਖ ਸਕਦੇ ਹੋ ਜੀ, ਮੋੜੇ ਵੀ ਕੱਢੇ ਨੇ ਫਸੇ ਹੋਏ, ਵਿੱਚੋਂ ਦਰਖਤ ਆ ਜਾਂਦੇ ਨੇ ਪੱਟ ਕੇ। ਪਰ ਯਾਰ ਕਿਸਾਨਾਂ ਲਈ ਚਿੰਤਾ ਦਾ ਵਿਸ਼ਾ, ਬਹੁਤ ਸੈਂਕੜੇ ਕਿਸਾਨ ਸਵੇਰ ਦੇ ਆ ਗਏ ਨੇ, ਆ ਰਹੇ ਨੇ ਬਾਰੀ ਬਾਰੀ, ਬੱਚਿਆਂ ਨੂੰ ਭੇਜ ਰਹੇ ਨੇ ਵੀ ਦੇਖ ਕੇ ਆਓ ਯਾਰ ਵੀ ਪਾਣੀ ਤਾਂ ਨਹੀਂ ਵੱਧ ਰਿਹਾ, ਕਿਉਂਕਿ ਇੱਥੋਂ ਪਤਾ ਲੱਗਣਾ ਅਸਲ ਵੀ ਪਾਣੀ ਕਿੰਨਾ ਕੁ ਵਧਿਆ। ਉਰੇ ਪੱਕਾ ਲੱਗਿਆ ਹੋਇਆ ਸਾਰਾ, ਲੱਗੇ ਹੋਏ ਨੇ ਗੇਜ ਗੂਜ ਵਗੈਰਾ ਲੱਗੀ ਹੋਈ ਹੈ ਉਰੇ।